ਸੋ ਅੱਜ ਦੀ ਵੀਡੀਓ ਹੈਗੀ ਜੀ ਬਿਲਡਿੰਗ ਕੰਸਟਰਕਸ਼ਨ ਦੇ ਰਿਲੇਟਡ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਜੀ fly ash brick ਦੀ। ਸੋ ਇਹ ਹੈ ਜੀ fly ash brick, ਸਾਹਮਣੇ ਲੱਗੀ ਹੋਈ ਹੈ ਜੀ ਲਾਲ ਇੱਟ। ਵੈਸੇ ਤਾਂ ਆਪਣੇ ਇੰਡੀਆ ਦੇ ਵਿੱਚ ਲੋਕ ਸ਼ੁਰੂ ਤੋਂ ਲੈ ਕੇ ਹੁਣ ਤੱਕ ਲਾਲ ਇੱਟ ਲਗਾਉਣਾ ਪਸੰਦ ਕਰਦੇ ਨੇ, ਪਰ ਉਹਦੇ ਕੁਛ ਕੁ ਨੁਕਸਾਨ ਨੇ ਅਤੇ ਆਪਾਂ ਇਹਦੇ ਵਿੱਚ ਗੱਲ ਕਰਾਂਗੇ ਜੀ fly ash brick ਦੀ। ਸੋ ਕਾਫੀ ਸਾਰੇ ਕੈਮੀਕਲ ਕੰਪਾਊਂਡਸ ਨੂੰ ਕੰਪਰੈਸ ਕਰਕੇ ਇਹ ਇੱਟ ਬਣਾਈ ਜਾਂਦੀ ਆ ਜੀ। ਇਹਦੇ ਬਹੁਤ ਸਾਰੇ ਫਾਇਦੇ ਨੇ। ਫਾਇਦਾ ਨੰਬਰ ਇੱਕ, ਇਹ ਇੱਟ ਜਿੱਥੇ ਵੀ ਤੁਸੀਂ ਲਾਉਂਗੇ ਉਹ ਕੰਧ ਨੂੰ ਜ਼ਿੰਦਗੀ ਦੇ ਵਿੱਚ ਕਦੇ ਵੀ ਸਲਾਬ ਨਹੀਂ ਆਏਗੀ। ਅਤੇ ਦੂਸਰਾ, ਇਹਦੇ ਇਹਨੂੰ ਸੀਮੈਂਟ ਬਹੁਤ ਘੱਟ ਲੱਗਦਾ ਆ, ਇਹ ਲੱਗਦੀ ਸੇਮ ਹੈ ਜਿੱਦਾਂ ਲਾਲ ਇੱਟ ਲੱਗਦੀ ਹੈ। ਸੋ ਜੇ ਤੁਸੀਂ ਇਹ ਇੱਟ ਲਾਉਂਦੇ ਹੋ ਤਾਂ ਇਹਦੇ ਤੁਹਾਨੂੰ ਕਾਫੀ ਸਾਰੇ ਬੈਨੀਫਿਟ ਨੇ, ਖਰਚਾ ਵੀ ਤੁਹਾਡਾ ਘੱਟ ਆ ਅਤੇ ਬਿਲਡਿੰਗ ਦੀ ਮਜ਼ਬੂਤੀ ਵੀ ਤੁਹਾਨੂੰ ਪੂਰੀ ਮਿਲੂਗੀ। ਸੋ ਸ਼ੇਅਰ ਕਰ ਦਿਓ ਜੀ ਅੱਗੇ।